ਓ ਬਾਈ ਹੈਗੇ ਨੇ ਅੰਦਰ, ਦੂਜੇ ਪਾਸੇ ਦੀ ਘੁਮਾ ਲਾ ਫਿਰ, ਉਧਰ ਹੈਗੇ ਨਾ। ਦੂਰ ਦੀ ਰੱਖੀ, ਦੂਰ ਦੀ।
ਉਹ ਪਿੰਡ ਜੇ ਚ ਬਹੁਤ ਖੜੇ ਤੇ।
ਓ
ਆ
ਰੁਕ ਜਾ, ਇੱਥੇ ਰੁਕ ਜਾ।
ਆ ਜਾ, ਆ ਜਾ, ਰੁਕ ਜਾ, ਰੁਕ ਜਾ।
ਆ ਗਈ, ਆ ਗਈ।
ਆ ਜਾ ਬਾਈ, ਆ ਜਾ। ਆ ਗਏ, ਆ ਗਏ, ਆ ਗਏ ਬਾਈ, ਆ ਗਏ। ਲੈ ਲੈ, ਖੋਲ ਲਾ ਬੋਝ ਕੇ।
ਕਿੰਨਾ ਕੁ ਡੂੰਘਾ ਆ?
ਪੱਕਾ ਪੱਕਾ ਇਹ
ਓਏ, ਥੱਲੇ ਅੜ ਗਈ।
ਬੋਟ ਛੱਡ ਦੇ, ਛੱਡ ਦੇ, ਬੋਟ ਛੱਡ ਦੇ, ਛੱਡ ਦੇ ਬਾਈ, ਛੱਡ ਪੱਕਾ ਕਿੱਥੇ ਆ?
ਛੱਡ ਦੇ, ਛੱਡ ਦੇ।
ਇੱਥੇ ਕੀ ਨਾਲ ਕੀ ਪੱਕਾ ਵੀਰ, ਇੱਥੇ ਕੋਈ ਵੀ ਨਹੀਂ। ਨਾ ਮਤਲਬ ਥਾਂ ਹੈਗੀ ਉਹ।
ਥਾਂ ਤਾਂ ਹੈਗੀ ਆ ਕੋਈ।
ਦੋ ਦੋ ਜਣੇ ਆ ਜਾਓ ਬਾਈ।
ਖੜ ਜਾ, ਖੜ ਜਾ। ਲੈ ਫੜ ਰੱਸੀ ਬਈ।
ਛੱਡ ਦੇ, ਇੱਥੇ ਛੱਡ ਦੇ ਅੰਦਰ, ਲੈ ਇੰਜਣ ਲੱਗ ਜਾਣਾ ਬਾਈ। ਲਫਾਫੇ ਕੱਢ।
ਹਾਂ, ਕੱਢਦਾ।
ਵੀਰ ਜੀ, ਸਾਨੂੰ ਪਸ਼ੂਆਂ ਦਾ ਚਾਰਾ ਦਵਾਓ ਯਾਰ।
ਮੈਂ ਦਵਾ ਦੂੰਗਾ ਕਿਹੜਾ ਅਗਲੇ ਗੇੜੇ 'ਚ ਚਾਰਾ
ਅਗਲੇ ਗੇੜੇ ਚ ਚਾ-
ਜਾ ਕੇ ਮੇਰਾ ਵੀਰ ਥੋੜਾ ਲਿਆ ਦਿਓ, ਜਿੰਨਾ ਕੁ ਲਿਆ ਸਕਦੇ ਹੋ ਉਹਨਾਂ ਦੇ
ਚਾਰਾ ਚਾਰਾ ਹੀ ਲਿਆਉਣੇ, ਚਾਰਾ ਹੀ ਲਿਆਵਾਂਗੇ।
ਆ ਜਾਂਦਾ।
ਚਾਰੇ ਦੀ ਸਾਨੂੰ ਬਹੁਤ ਜ਼ਰੂਰਤ ਹੈ, ਸਾਨੂੰ ਦੂਜਾ ਸਮਾਨ ਘੱਟ ਵੀ ਮਿਲ ਜਾਣਾ ਸਾਨੂੰ।
ਚਾਰਾ ਚਾਰਾ ਹੀ ਮੰਗਾਵਾਂਗੇ, ਚਾਰਾ ਹੀ ਮੰਗਾਵਾਂਗੇ।
ਪਸ਼ੂਆਂ ਦਾ ਚਾਰਾ ਜ਼ਰੂਰੀ ਆ ਤੇ ਵੇਖ ਲਓ, ਭਾਵੇਂ ਪੰਦਰਾਂ ਸੋਲਾਂ ਡੰਗਰ ਐਵੇਂ ਖੜੇ ਨੇ।
ਅੰਦਰ ਰਾਤ ਥੋੜਾ ਜਿਹਾ ਅੱਗੇ ਲਿਆਓ ਮੇਰਾ।
ਉਹ ਬੰਨ ਪਾਣੀ ਨਾ ਵਿੱਚ ਵੀਰ ਵੀਰ ਪਤਾ ਹੀ ਕੀ, ਜਿੰਨੀਆਂ ਕੁ ਆਦਿ ਉਹਨੀਆਂ ਕੁ ਤੇ ਵੇਚ ਦੋ, ਕੁਛ ਨਾ ਕੁਛ ਤਾਂ ਪਸ਼ੂਆਂ ਦਾ ਹੋਏਗਾ।
ਆ ਬਾਈ, ਲੈ ਰਸ ਲੈ ਜਾਣ ਵਾਲੇ।
ਕਰ ਕਰ ਯਾਰ ਵੀਰ, ਫੜ ਇਹਨੂੰ, ਫੜ ਲਾ ਤੂੰ ਇਹਨੂੰ, ਇਹਨੂੰ ਫੜ।
ਵੀਰਾ, ਮੇਰੀ ਗੱਲ ਸੁਣਦਾ ਇੱਕ?
ਆ ਬਾਈ, ਹੋਰ ਫੜੋ।
ਪਾਣੀ ਦਾ ਪੱਧਰ ਬਦਲਣ ਬਦਲਣ ਜਾ ਰਿਹਾ ਹੈਗਾ।
ਇਹ ਤੁਹਾਡੀ ਆਪਦੀ
ਬਾਈ, ਆਪਦੀ ਪਾਣੀ ਦਾ ਪ- ਪੱਧਰ ਬਦਲਣ ਜਾ ਰਿਹਾ ਦੋ ਤਿੰਨ ਫੁੱਟ ਹੋਰ, ਚਾਰ ਸਾਢੇ ਚਾਰ ਵਜੇ ਤੋਂ ਵੱਧ ਜਾਊਗਾ। ਜੇ ਕੋਈ ਜਵਾਕ ਚੱਲੇ ਨੇ, ਉਹਨਾਂ ਨੂੰ ਬਾਹਰ ਕੱਢ।
ਪਾਣੀ
ਬਸ ਠੀਕ ਆ।
ਜੇ ਬੇੜਾ ਮਿਲਦਾ ਤਾਂ ਸਾਨੂੰ ਬੇੜਾ ਦੇ ਦਿਓ, ਅਸੀਂ ਪਸ਼ੂ ਬਾਹਰ ਕੱਢ ਲੈਨੇ ਫਿਰ।
ਬੇੜਾ ਹਜੇ
ਪਾਣੀ ਤਾਰੂ ਏ ਤੇ ਪੈਰ ਨਹੀਂ ਲੱਗਦੇ ਇੱਥੇ, ਮੁੜ ਵੜ ਕੇ ਵਿਖਾ ਦੇਣਾ।
ਚੱਲ ਮੋੜੋ।
ਤਾਂ ਆ ਨਾਲ ਆ ਕਰ ਲੋ ਵਿੱਚ ਜਦੋਂ ਲਾਉਣਾ ਪੈਂਦਾ ਕਾਹੇ।
ਆ ਛੱਡੀ ਬਈ, ਛੱਡੀ।
ਇਹ ਹੱਥ ਰੱਖੋ।
ਭਾਈ ਮਾਰ ਧੱਕਾ ਹੈਗਾ ਕੋਈ ਵੇਲਾ, ਚਲ ਕੋਈ ਨਹੀਂ।
ਬਸ ਪਿੱਛੇ ਥੋੜਾ ਇੱਧਰ ਕਰੋ ਵੀਰੇ, ਐ ਮਾੜੀ ਜਿਹੀ ਕਰੋ।
ਕੱਢ ਲਾ, ਕੱਢ ਲਾ ਬੋਝ।
ਭਾਈ, ਉੱਤੇ ਬਹਿ ਤੂੰ, ਉੱਤੇ ਬਹਿ, ਉੱਤੇ ਤੂੰ ਨਾ ਥੱਲੇ ਉੱਤਰ, ਬੌਕੀ ਟੋਕੀ ਨਾ ਥੱਲੇ ਸਿੱਟਣੀ, ਉੱਤੇ ਬਹਿ ਜਾ ਤੂੰ।
ਬਹਿ ਵੀਰ, ਪਾਣੀ ਤਾਰੂ ਨਾਲ।
ਦੇਖੀ, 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 ਬੋਝ ਕੇ, ਬੋਝ ਕੇ।
ਕੋਈ ਗੱਲ ਨਹੀਂ, ਇੰਨਾ ਕੁ ਪਾਣੀ ਦੇਖਦਾ, ਅੱਗੇ ਨੂੰ ਹੋ ਜਾ ਵੀਰੇ।
ਆ ਜੀ, ਆ ਜੀ।
ਬੋਝ ਕੇ, ਬੋਝ ਕੇ, ਅੱਗੇ ਨੂੰ ਹੋ।
ਨਹੀਂ, ਇੱਥੇ ਪਾਣੀ ਬਸ ਇੱਥੇ ਵੱਡਾ ਆ ਗਿਆ ਪਾਣੀ।
ਠੀਕ ਹੈ ਜੀ।
ਆ ਜਾ, ਛੱਡ ਦੋ, ਛੱਡ ਦੋ, ਆ ਜਾ, ਆ ਜਾ, ਬੋਝ ਕੇ ਆ ਜਾ।
ਆ ਜੀ।